ਅੱਜ ਮਾਨਸਾ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਤੀਆਂ ਦਾ ਤਿਉਹਾਰ। ਨੱਚ ਟੱਪ ਕੇ ਧੀਆਂ ਭੈਣਾਂ ਨੇ ਅੱਜ ਉਸ ਸੱਭਿਆਚਾਰ ਨੂੰ ਮੁੜ ਤੋਂ ਜਾਗਰੂਕ ਕੀਤਾ ਹੈ, ਜਿਹੜੇ ਸੱਭਿਆਚਾਰ ਨੂੰ ਲੋਕ ਭੁੱਲਦੇ ਜਾਂਦੇ ਨੇ। ਪਹਿਲਾਂ ਤਾਂ ਸੱਭਿਆਚਾਰ ਨੂੰ ਬਚਾਉਣ ਦੇ ਲਈ ਵੀਡੀਓ ਦੱਬ ਕੇ ਸ਼ੇਅਰ ਕਰਨੇ ਆ। ਜਿਹੜੇ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਦੇ ਨੇ, ਜਿੰਨੀਆਂ ਵੀ ਧੀਆਂ ਭੈਣਾਂ ਇਸ ਵੀਡੀਓ ਨੂੰ ਦੇਖ ਰਹੀਆਂ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ, ਉਹ ਵੀਡੀਓ ਸ਼ੇਅਰ ਕਰ ਦੇਣ ਤਾਂ ਜੋ ਪਤਾ ਲੱਗ ਸਕੇ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਕਿ ਤੀਆਂ ਦਾ ਤਿਉਹਾਰ ਕੀ ਹੁੰਦਾ ਹੈ। ਪੰਜਾਬੀ ਸੱਭਿਆਚਾਰ ਨਾਲ ਜੁੜਿਆ ਇਹ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਿੰਪੀ ਜੌੜਾ ਗਰੁੱਪ ਨੇ ਬੜੀ ਧੂਮ-ਧਾਮ ਨਾਲ ਮਾਨਸਾ ਦੇ ਹੰਗਰੀ ਹਿਊਮਨ ਦੇ ਵਿੱਚ ਮਨਾਇਆ ਤੇ ਜਿੱਥੇ ਤੀਆਂ ਪਾਈਆਂ ਗਈਆਂ, ਜਿੱਥੇ ਬੋਲੀਆਂ ਪਾ ਕੇ ਰੌਣਕਾਂ ਲਗਾਈਆਂ ਗਈਆਂ। ਜੋ- ਰਿੰਪੀ ਜੌੜਾ ਗਰੁੱਪ ਦਾ ਕਹਿਣਾ ਹੈ ਕਿ ਅਸੀਂ ਹਰ ਸਾਲ ਇਹ ਜਿਹੜਾ ਤੀਆਂ ਦਾ ਤਿਉਹਾਰ ਹੈ ਬੜੇ ਸੋਹਣੇ ਤਰੀਕੇ ਦੇ ਨਾਲ ਤਿਆਰ ਕਰਦੇ ਹਾਂ ਤੇ ਸਾਰੇ ਸਾਡੇ ਮੈਂਬਰ ਬੜੀ ਖੁਸ਼ੀ-ਖੁਸ਼ੀ, ਚਾਈ-ਚਾਈ ਇਸ ਦੇ ਵਿੱਚ ਪਾਰਟਿਸਪੇਟ ਕਰਦੇ ਨੇ। ਕਿਵੇਂ ਦੇਖ ਸਕਦੇ ਹੋ ਤੁਸੀਂ, ਗਿੱਧਾ ਪੈਂਦਾ, ਭੰਗੜਾ ਪੈਂਦਾ ਤੇ ਜਿੰਨੀਆਂ ਵੀ ਧੀਆਂ ਭੈਣਾਂ ਇੱਥੇ ਪਹੁੰਚੀਆਂ ਸਭ ਨੇ ਤੀਆਂ ਦੇ ਇਸ ਤਿਉਹਾਰ ਦਾ ਇੰਜੋਏ ਕੀਤਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਉਹ ਤਿਉਹਾਰ ਹੈ ਜਿਹੜਾ ਪਿੰਡਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਸੀ, ਪਰ ਕਿਤੇ ਨਾ ਕਿਤੇ ਇਹ ਤੀਆਂ ਦਾ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਹੈ ਤੇ ਵਿਦੇਸ਼ਾਂ ਦੇ ਵਿੱਚ ਵੀ ਤੀਆਂ ਲੱਗਦੀਆਂ ਨੇ ਤੇ ਉਸੇ ਤਰ੍ਹਾਂ ਮਾਨਸਾ ਸ਼ਹਿਰ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ ਤੇ ਉਮਰ ਦਾ ਤਕਾਜ਼ਾ ਨਹੀਂ ਕੀਤਾ ਗਿਆ। ਹਰ ਇੱਕ ਉਮਰ ਦੇ ਭੈਣ ਮਾਤਾਵਾਂ ਨੇ ਪਾਰਟਿਸਪੇਟ ਕੀਤਾ ਤੇ ਆਪਣੇ ਦਿਨਾਂ ਨੂੰ ਯਾਦ ਕੀਤਾ ਤੇ ਪੀਂਘਾਂ ਝੂਟੀਆਂ ਤੇ ਬੋਲੀਆਂ ਪਾਈਆਂ, ਗਿੱਧਾ ਪਾਇਆ ਤੇ ਦੇਖ ਸਕਦੇ ਹੋ ਕਿਵੇਂ ਜਿਹੜਾ ਗੀਤਾਂ ਦੇ ਉੱਪਰ ਨੱਚਦੀਆਂ ਇਹ ਮੁਟਿਆਰਾਂ ਧੀਆਂ ਭੈਣਾਂ ਤੀਆਂ ਦਾ ਤਿਉਹਾਰ ਮਨਾ ਰਹੀਆਂ। ਤੇ ਜਿੱਥੇ ਚੀਫ ਗੈਸਟ ਐਸਐਚਓ ਬੇਅੰਤ ਕੌਰ ਪਹੁੰਚੇ, ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਕੁਝ ਪਲ ਸਾਂਝੇ ਕੀਤੇ, ਦੱਸਿਆ ਕਿ ਔਰਤਾਂ ਲੜਕੀਆਂ ਹੀ ਨੇ ਜਿਹੜੇ ਮਿਹਨਤ ਕਰਕੇ ਹਰ ਇੱਕ ਖੇਤਰ ਦੇ ਵਿੱਚ ਅੱਵਲ ਆ ਸਕਦੀਆਂ ਨੇ। ਤਾਂ ਦੋਸਤੋ, ਹੁਣ ਤੀਆਂ ਦੇ ਲਈ ਤੇ ਧੀਆਂ ਦੇ ਲਈ ਵੀਡੀਓ ਨੂੰ ਸ਼ੇਅਰ ਕਰਨਾ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਦੇ ਲਈ, ਉਹਨਾਂ ਨੂੰ ਸੱਭਿਆਚਾਰ ਸਮਝਾਉਣ ਲਈ ਦੇ ਲਈ ਤੁਸੀਂ ਇਹ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਮਾਹੌਲ ਦੇਖ ਸਕਦੇ ਹੋ, ਪੂਰਾ ਰੰਗ ਬੰਨਿਆ ਪਿਆ, ਤੀਆਂ ਵਾਲਾ ਮਾਹੌਲ ਦੇਖਣ ਨੂੰ ਮਿਲਿਆ। ਸ਼ਹਿਰਾਂ ਦੇ ਵਿੱਚ ਵੀ ਵੱਖਰੇ ਤਰੀਕੇ ਦੇ ਨਾਲ ਤੀਆਂ ਮਨਾਈਆਂ ਜਾ ਰਹੀਆਂ ਨੇ ਤੇ ਸੱਭਿਆਚਾਰ ਬਚਾਉਣ ਦੇ ਲਈ ਹਰ ਇੱਕ ਜਿੰਨੇ ਵੀ ਮੈਂਬਰ ਆਏ ਸੀ ਸਭ ਤੋਂ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਸਵਾਲ ਵੀ ਪੁੱਛੇ ਗਏ ਤੇ ਤੇ ਉਹਨਾਂ ਵਿਚਾਲੇ ਕੰਪੀਟੀਸ਼ਨ ਵੀ ਕਰਵਾਇਆ ਗਿਆ ਤੇ ਕੰਪੀਟੀਸ਼ਨ ਦੇ ਵਿੱਚ ਫਸਟ ਕੌਣ ਆਇਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਤੇ ਦੋਸਤੋ, ਰਿੰਪੀ ਜੌੜਾ ਗਰੁੱਪ ਦੇ ਮੈਂਬਰਾਂ ਤੇ ਰਿੰਪੀ ਜੌੜਾ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਚਲਦੀ ਚਲਦੀ ਵੀਡੀਓ ਸੱਭਿਆਚਾਰ ਨੂੰ ਬਚਾਉਣ ਦੇ ਲਈ, ਤੀਆਂ ਨੂੰ ਧੀਆਂ ਨੂੰ ਬਚਾਉਣ ਦੇ ਲਈ ਤੁਸੀਂ ਸ਼ੇਅਰ ਕਰਨਾ ਵੱਧ ਤੋਂ ਵੱਧ। ਜਿੰਨੀਆਂ ਵੀ ਧੀਆਂ ਭੈਣਾਂ ਇਸ ਵੀਡੀਓ ਨੂੰ ਦੇਖ ਰਹੀਆਂ ਤਾਂ ਆਪਣੇ ਆਪਣੇ ਸੱਭਿਆਚਾਰ ਨੂੰ ਬਚਾਉਣ ਦੇ ਲਈ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।
ਤਾਂ ਜੋ ਤੁਹਾਡੇ ਬੱਚਿਆਂ ਨੂੰ, ਤੁਹਾਡੀਆਂ ਧੀਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਪਰਿਵਾਰ ਦਾ ਸੱਭਿਆਚਾਰ ਕੀ ਹੈ, ਸਾਡੇ ਪਰਿਵਾਰ ਦਾ ਕਲਚਰ ਕੀ ਹੈ। ਪੰਜਾਬ ਦੇ ਵਿੱਚ ਰਹਿੰਦੇ ਹਰ ਇੱਕ ਪੰਜਾਬੀ ਨੂੰ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੈ, ਕਿਉਂਕਿ ਪੰਜਾਬੀ ਸੱਭਿਆਚਾਰ ਨੂੰ ਜੇਕਰ ਤੁਸੀਂ ਪਿਆਰ ਕਰਦੇ ਹੋ, ਬਚਾਉਣਾ ਚਾਹੁੰਦੇ ਹੋ, ਆਪਣੀ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਣਾ ਚਾਹੁੰਦੇ ਹੋ, ਤਾਂ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਤਾਂ ਤੀਆਂ ਦੇ ਤਿਉਹਾਰ ਤੁਸੀਂ ਅਕਸਰ ਦੇਖਦੇ ਹੋ, ਪਰ ਸ਼ਹਿਰਾਂ ਦੇ ਵਿੱਚ ਵੀ ਔਰਤਾਂ ਨੇ, ਜਿਹੜੀਆਂ ਭੈਣਾਂ ਨੇ, ਉਹ ਤੀਆਂ ਦਾ ਤਿਉਹਾਰ ਮਨਾਉਣ ਲੱਗ ਗਈਆਂ ਨੇ। ਇਕੱਠੇ ਹੋ ਕੇ ਸਭ ਨੇ ਅ, ਜਿਹੜੀਆਂ ਪੀਂਘਾਂ ਪਾਈਆਂ, ਗਿੱਧਾ ਪਾਇਆ ਤੇ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਗੀਤਾਂ ਦੇ ਉੱਪਰ ਝੂਮਦੀਆਂ ਇਹ ਭੈਣਾਂ ਆਪਣੇ ਤੀਆਂ ਦੇ ਤਿਉਹਾਰ ਨੂੰ ਧੂਮ-ਧਾਮ ਨਾਲ ਮਨਾ ਰਹੀਆਂ ਨੇ। ਰਿੰਪੀ ਜੋੜਾ ਗਰੁੱਪ ਦਾ ਕਹਿਣਾ ਹੈ ਕਿ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਅਗਲੇ ਸਾਲ ਇਸ ਤੀਆਂ ਦੇ ਤਿਉਹਾਰ ਨੂੰ ਪਾਰਟਿਸਿਪੇਟ ਕਰ ਸਕਦੇ ਹੋ ਤੇ ਸਾਡੇ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਕਰੀਨ ਦੇ ਉੱਪਰ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਤੁਸੀਂ ਅਗਲੇ ਸਾਲ ਦੇ ਲਈ ਪਾਰਟਿਸਿਪੇਟ ਕਰਨਾ ਚਾਹੁੰਦੇ ਹੋ ਤਾਂ ਹੁਣੇ ਮੈਂਬਰਸ਼ਿਪ ਲੈ ਲਓ ਰਿੰਪੀ ਜੋੜਾ ਗਰੁੱਪ ਦੀ, ਕਿਉਂਕਿ ਤੀਆਂ ਦਾ ਤਿਉਹਾਰ ਕਿੰਨੀ ਧੂਮ-ਧਾਮ ਨਾਲ ਮਨਾਇਆ ਗਿਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਲਿਆ। ਤੇ ਜਿੰਨੇ ਵੀ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਸੱਭਿਆਚਾਰ ਨੂੰ ਬਚਾਉਣ ਦੇ ਲਈ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਿਉਂਕਿ ਚਰਖਾ ਕੱਤਦੀਆਂ ਤੇ ਦੇਖ ਲਓ ਪੱਖੀਆਂ ਝੂਲਦੀਆਂ ਦਿਖ ਰਹੀਆਂ ਨੇ ਤੇ ਹਰ ਇੱਕ ਤੀਆਂ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਤਾਂ ਹੁਣ ਵੀਡੀਓ ਸ਼ੇਅਰ ਕਰਨੀ ਹੈ। ਇਸੇ ਤਰ੍ਹਾਂ ਪੰਜਾਬ ਦਾ ਸੱਭਿਆਚਾਰ ਬਚਿਆ ਰਹਿ ਸਕਦਾ ਹੈ ਜੇਕਰ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਆਉਣ ਵਾਲੀ ਪੀੜ੍ਹੀ ਤੱਕ ਪਹੁੰਚਾਉਂਦੇ ਹੋ, ਤਾਂ ਜੋ ਪਤਾ ਲੱਗ ਸਕੇ ਕਿ ਤੀਆਂ ਦਾ ਤਿਉਹਾਰ ਕੀ ਹੁੰਦਾ ਸੀ, ਸੱਭਿਆਚਾਰ ਕੀ ਹੁੰਦਾ ਸੀ ਤੇ ਸੱਭਿਆਚਾਰ ਦੇ ਵਿੱਚ ਧੀਆਂ ਭੈਣਾਂ ਇਹਨਾਂ ਸਾਉਣ ਦੇ ਦਿਨਾਂ ਦੇ ਵਿੱਚ ਕਿਵੇਂ ਪੀਂਘਾਂ ਝੂਟਦੀਆਂ ਸੀ ਤੇ ਕਿਵੇਂ ਆਨੰਦ ਲੈਂਦੀਆਂ ਸੀ ਆਪਣੀਆਂ ਸਹੇਲੀਆਂ ਭੈਣਾਂ ਦੇ ਨਾਲ ਮਿਲ ਕੇ। ਤਾਂ ਦੇਖ ਸਕਦੇ ਹੋ ਤਸਵੀਰਾਂ ਨੇ ਦੋਸਤੋ ਮਾਨਸਾ ਦੀਆਂ, ਜਿੱਥੇ ਅੱਜ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਿਓ। ਆਓ ਸੁਣਦੇ ਹਾਂ ਕੀ ਕੁਝ ਕਿਹਾ ਮੈਂਬਰਾਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਿੰਪੀ ਜੋੜਾ। ਇਹ ਤੀਆਂ ਦਾ ਪ੍ਰੋਗਰਾਮ ਜੀ ਅਸੀਂ ਰਿੰਪੀ ਜੋੜਾ ਗਰੁੱਪ ਵੱਲੋਂ ਕਰਦੇ ਹਾਂ। ਮੇਰੇ ਮੈਂਬਰ ਨੇ ਜੀ, ਸਾਨੂੰ ਪੰਦਰਾਂ ਸਾਲ ਹੋ ਗਏ ਜੀ ਇਹ ਪ੍ਰੋਗਰਾਮ ਕਰਦਿਆਂ ਨੂੰ। ਆਏ ਵਾਰ ਰਿੰਪੀ ਜੋੜਾ ਗਰੁੱਪ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ। ਵੱਧ ਤੋਂ ਵੱਧ ਇਹਦੇ ਵਿੱਚ ਮੈਂਬਰ ਹਿੱਸਾ ਲੈਂਦੇ ਨੇ ਜੀ। ਹਰ ਵਾਰ ਸਾਡੀ ਇਹੀ ਮਤਲਬ ਕੁਆਲਿਟੀ ਹੁੰਦੀ ਹੈ ਵੀ ਅਸੀਂ ਸੱਭਿਆਚਾਰ ਪੇਸ਼ ਕਰੀਏ, ਕਿਉਂਕਿ ਸੱਭਿਆਚਾਰ ਨਾ ਆਪਣੇ ਪੰਜਾਬ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ। ਸਾਡੀ ਹਰ ਵਾਰ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਅਸੀਂ ਜੋ ਵੀ ਸਟੇਜ ਪ੍ਰੋਗਰਾਮ ਕਰਦੇ ਹਾਂ ਵੀ ਉਹਦੇ ਵਿੱਚ ਸੱਭਿਆਚਾਰ ਲੈ ਕੇ ਆਈਏ, ਬੋਲੀ ਨੂੰ ਲੈ ਕੇ ਆਈਏ, ਆਪਣੀ ਪੰਜਾਬੀ ਬੋਲੀ, ਤੀ ਕੀ ਕਰਦੀ ਤੀ, ਅਸੀਂ ਇਹ ਵਰਡ ਰੱਖਣੇ ਬਹੁਤ ਜ਼ਰੂਰੀ ਸਮਝਦੇ ਹਾਂ। ਸਾਡੀ ਇਹੀ ਬੇਨਤੀ ਹੈ ਜੀ। ਮੇਰਾ ਨੰਬਰ ਹੈ ਅਠੱਤਰ ਅਠਾਸੀ ਪਚਾਨਵੇਂ ਪੈਂਹਠ ਜ਼ੀਰੋ ਸੱਤ, ਰਿੰਪੀ ਜੋੜਾ। ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਕਿੱਟੀ ਪਾਰਟੀਆਂ ਤੁਸੀਂ ਕਰਦੇ ਹੋ, ਉਹਨਾਂ ਦਾ ਮਤਲਬ ਹੁੰਦਾ ਵੀ ਕਿੱਟੀ ਪਾਰਟੀ ਕਰ ਲਈ, ਖਾਣਾ ਖਾ ਲਿਆ, ਡੀਜੇ ਲਗਾ ਲਿਆ, ਪਰ ਸਾਡਾ ਮਤਲਬ ਇਹ ਹੁੰਦਾ ਹੈ ਵੀ ਅਸੀਂ ਸੱਭਿਆਚਾਰ ਨੂੰ ਯਾਦ ਕਰਵਾਈਏ ਵੀ ਸੱਭਿਆਚਾਰ ਕੀ ਹੈ, ਚਰਖੇ ਕੀ ਨੇ, ਪੀੜ੍ਹੀਆਂ ਕੀ ਨੇ, ਠੀਕ ਹੈ, ਦੁੱਧ ਰਿੜਕਣ ਵਾਲੀ ਮਧਾਣੀ ਕੀ ਹੈ, ਕਿਉਂਕਿ ਸਾਡੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ। ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਸਾਡੀਆਂ ਭੈਣਾਂ, ਮਾਤਾਵਾਂ, ਸਾਡੀਆਂ ਧੀਆਂ ਜੋ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਆਉਂਦੀਆਂ ਨੇ, ਪਲੀਜ਼ ਸਾਡੀ ਬੇਨਤੀ ਹੈ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ।
ਬੱਤਰਾ।
ਅਸੀਂ ਸਾਨੂੰ ਅਸੀਂ ਜਿਹੜੇ ਇਕੱਠੇ ਹੋਏ ਹਾਂ ਅੱਜ, ਕੋਈ ਉਮਰ ਨਹੀਂ, ਕੋਈ ਸੀਮਾ ਨਹੀਂ ਕਿਸੇ ਦੀ। ਇਹਦੇ ਵਿੱਚ ਮਿਲ ਕੇ ਸਾਨੂੰ ਐ ਲੱਗ ਰਿਹਾ ਕਿ ਸਾਡਾ ਬਚਪਨਾ ਵਾਪਸ ਆ ਗਿਆ। ਇੰਨਾ ਹੀ ਵਧੀਆ ਪ੍ਰੋਗਰਾਮ ਲੱਗਿਆ ਹੈ। ਇੱਕ ਮੈਂ ਇਹਨਾਂ ਦਾ thanks ਕਰਨਾ ਚਾਹੂੰਗੀ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਸਾਨੂੰ ਇਹਦੇ ਵਿੱਚ ਇਨਵਾਈਟ ਕੀਤਾ, ਇਹਦਾ ਹਿੱਸਾ ਬਣਾਇਆ। ਤੇ ਇੱਕ ਮੇਰੇ ਫਰੈਂਡ ਹੈ ਪ੍ਰਿਆ ਜੀ, ਇਹ ਸਾਡੇ ਕਲੋਨੀ 'ਚ, ਇਹਨਾਂ ਨੇ ਸਾਨੂੰ ਇੰਟਰੋਡਿਊਸ ਕਰਵਾਇਆ। ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਫਸਟ ਟਾਈਮ ਇੱਕ ਦੂਸਰੇ ਦੇ ਨਾਲ ਕੋਆਰਡੀਨੇਟ ਕਰ ਰਹੇ ਹਾਂ ਤੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਤੇ ਮਤਲਬ ਮੈਂ ਚਾਹ ਰਹੀ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਦੁਬਾਰਾ ਵੀ ਹੁੰਦੇ ਰਹਿਣ। ਅਸੀਂ ਕਰਵੇ ਦਾ ਪ੍ਰੋਗਰਾਮ ਵੀ ਮੇ ਵੀ ਦੇਖੋ ਇਹਨਾਂ ਦੇ ਛੱਤਰ ਛਾਇਆ 'ਚ ਦੁਬਾਰਾ ਤੋਂ ਆਰਗੇਨਾਈਜ਼ ਕਰਨ ਲਈ ਇਹਨਾਂ ਨੂੰ ਡਿਮਾਂਡ ਕਰਦੇ ਹਾਂ। Thank you.
ਅੱਜ ਇੱਥੇ ਸਾਡੇ ਮਾਨਸੇ ਜ਼ਿਲ੍ਹੇ ਦੇ ਵਿੱਚ ਇਹਨਾਂ ਭੈਣਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਹੜਾ ਸਾਡੇ ਪੰਜਾਬ ਸੱਭਿਆਚਾਰ ਨੂੰ ਬਰਕਰਾਰ ਰੱਖਣ ਵਾਸਤੇ ਇਹਨਾਂ ਨੇ ਬਹੁਤ ਅੱਛਾ ਇਹ ਪ੍ਰੋਗਰਾਮ ਉਲੀਕਿਆ ਹੈ। ਇਹ ਜਿਹੜੀਆਂ ਤੀਆਂ ਨੇ, ਇਹ ਧੀਆਂ ਹੀ ਨੇ। ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਕੱਢ ਕਸੀਦਾ ਫੁੱਲ ਫੁਲਕਾਰੀ ਤਾਂ ਤੂੰ ਜਾਣੇ ਨਾਰੀ। ਇਹ ਸੱਚਮੁੱਚ ਸਾਡੇ ਕਲਚਰ ਨੂੰ ਜਗਾਉਂਦੀਆਂ ਨੇ, ਇਹ ਤੀਆਂ ਜਗਮਗਾਉਂਦੀਆਂ। ਪ੍ਰੋਗਰਾਮ ਬਹੁਤ ਹੀ ਪ੍ਰਸ਼ੰਸਾਪੂਰਨ ਹੈ।
ਜੇ ਅਹ, ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਅਲੋਪ ਹੋ ਰਿਹਾ ਹੈ। ਲੱਗਦਾ ਨਹੀਂ ਵੀ ਇਸ ਤਰੀਕੇ ਦੇ ਪ੍ਰੋਗਰਾਮ ਲਗਾਤਾਰ ਜਿਹੜੇ ਕਰਨੇ ਚਾਹੀਦੇ, ਜਿਵੇਂ ਇਹ ਉਪਰਾਲੇ ਕਰ ਰਹੇ, ਤਾਂ ਹੋਰਾਂ ਨੂੰ ਕੀ ਸੁਨੇਹਾ ਦੇਵੋਗੇ?
ਸਾਡੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੀਆਂ ਮੁਟਿਆਰਾਂ ਪਾਉਂਦੀਆਂ ਗਿੱਧਾ ਅਤੇ ਸਾਡੇ ਪੰਜਾਬ ਦੇ ਗੱਭਰੂ ਪਾਉਂਦੇ ਭੰਗੜਾ। ਇਹ ਖੁਸ਼ਹਾਲ ਸਾਡਾ ਪੰਜਾਬ ਬਰਕਰਾਰ ਰੱਖਣ ਵਾਸਤੇ ਇਹੋ ਜਿਹੇ ਪ੍ਰੋਗਰਾਮ ਅਪਣਾਉਣੇ ਚਾਹੀਦੇ ਨੇ, ਜਿਨ੍ਹਾਂ ਨਾਲ ਸਾਡਾ ਪੰਜਾਬ ਦਾ ਸੱਭਿਆਚਾਰ ਕਾਇਮ ਰਹੇ।
ਸਾਰੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ ਜੀ ਤੀਆਂ ਦੇ ਪ੍ਰੋਗਰਾਮ ਦੀਆਂ। ਹੰਗਰੀ ਹਿਊਮਨ ਵਾਲਿਆਂ ਵਾਸਤੇ ਸਾਨੂੰ ਬਹੁਤ ਵਧੀਆ ਪ੍ਰੋਗਰਾਮ, ਸਾਨੂੰ ਬਹੁਤ ਵਧੀਆ ਸ- ਮਤਲਬ ਕਿ ਸੇ- ਸਜਾਈ ਸਾਰਾ ਪ੍ਰੋਗਰਾਮ ਸਾਨੂੰ ਬਹੁਤ ਅੱਛਾ ਲੱਗਿਆ। ਸਾਰਿਆਂ ਨੇ ਮਿਲ ਕੇ, ਮੇਰੀਆਂ ਭੈਣਾਂ ਨੇ, ਮਾਵਾਂ ਨੇ, ਸਭ ਮਿਲ ਕੇ ਕਰਿਆ, ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਕਹਿੰਦੇ ਵੀ ਹਰ ਸਾਲ ਦੀ ਤਰ੍ਹਾਂ ਐਵੇਂ ਐਵੇਂ ਖੁਸ਼ੀ ਬਣੀ ਰਹੇ ਸਾਡੀ।